ਇੱਕ ਦਾਇਆ ਦਾਇਆ ਜਨਮ ਲੈ ਕੇ ਗਵਾਇਆ, ਕਿਸੇ ਕੰਮ ਵੀ ਨਾ ਆਇਆ, ਨਾਮ ਕਿਹੜੇ ਵੇਲੇ ਜਪਣਾ।
ਭੋਲੀਏ ਜਿੰਦੇ ਨੀ, ਨਾਮ ਕਿਹੜੇ ਵੇਲੇ ਜਪਣਾ।
ਦੋ ਦਾਏ ਵੀਹ, ਮਾਇਆ ਕੱਲੀ ਕਰੂ ਕੀ, ਨਾਮ ਕਿਹੜੇ ਵੇਲੇ ਜਪਣਾ।
ਭੋਲੀਏ ਜਿੰਦੇ ਨੀ, ਨਾਮ ਕਿਹੜੇ ਵੇਲੇ ਜਪਣਾ।
ਤਿੰਨ ਦਾਏ ਤੀਹ, ਦੇ ਦੋ ਪੁੱਤ ਤੇ ਧੀ, ਨਾਮ ਕਿਹੜੇ ਵੇਲੇ ਜਪਣਾ।
ਭੋਲੀਏ ਜਿੰਦੇ ਨੀ, ਨਾਮ ਕਿਹੜੇ ਵੇਲੇ ਜਪਣਾ।
ਚਾਰ ਦਾਇਆ ਚਾਲੀ, ਪੈ ਗਈ ਗਲ ਚ ਪੰਜਾਲੀ, ਧੀਆਂ ਪੁੱਤਾਂ ਮੱਤ ਮਾਰੀ, ਨਾਮ ਕਿਹੜੇ ਵੇਲੇ ਜਪਣਾ।
ਭੋਲੀਏ ਜਿੰਦੇ ਨੀ, ਨਾਮ ਕਿਹੜੇ ਵੇਲੇ ਜਪਣਾ।
ਪੰਜੂ ਦਾਏ ਪੰਜਾਹ, ਧੀ ਪੁੱਤ ਲੈ ਵਿਆਹ, ਦਿੱਤਾ ਸਿਰੋਂ ਭਾਰ ਲਾਹ, ਨਾਮ ਕਿਹੜੇ ਵੇਲੇ ਜਪਣਾ।
ਭੋਲੀਏ ਜਿੰਦੇ ਨੀ, ਨਾਮ ਕਿਹੜੇ ਵੇਲੇ ਜਪਣਾ।
ਛੇ ਦਾਇਆ ਸੱਠ, ਮਾਤਾ ਮਾਰੇ ਮੱਥੇ ਤੇ ਹੱਥ, ਨਾਮ ਕਿਹੜੇ ਵੇਲੇ ਜਪਣਾ।
ਭੋਲੀਏ ਜਿੰਦੇ ਨੀ, ਨਾਮ ਕਿਹੜੇ ਵੇਲੇ ਜਪਣਾ।
ਸੱਤੂ ਦਾਇਆ ਸੱਤਰ, ਮਾਤਾ ਹੋ ਗਈ ਇਕਹੱਤਰ ਬਹੱਤਰ, ਨਾਮ ਕਿਹੜੇ ਵੇਲੇ ਜਪਣਾ।
ਭੋਲੀਏ ਜਿੰਦੇ ਨੀ, ਨਾਮ ਕਿਹੜੇ ਵੇਲੇ ਜਪਣਾ।
ਅੱਠੂ ਦਾਇਆ ਅੱਸੀ, ਮੰਗੀਏ ਦੁੱਧ ਤੇ ਮਿਲਦੀ ਲੱਸੀ, ਨਾਮ ਕਿਹੜੇ ਵੇਲੇ ਜਪਣਾ।
ਭੋਲੀਏ ਜਿੰਦੇ ਨੀ, ਨਾਮ ਕਿਹੜੇ ਵੇਲੇ ਜਪਣਾ।
ਨੌ ਦਾਇਆ ਨੱਬੇ, ਮੰਜਾ ਡਿਉਢੀ ਵਿੱਚ ਫੱਬੇ, ਬਾਪੂ ਵੇਖੇ ਸੱਜੇ ਖੱਬੇ, ਨਾਮ ਕਿਹੜੇ ਵੇਲੇ ਜਪਣਾ।
ਭੋਲੀਏ ਜਿੰਦੇ ਨੀ, ਨਾਮ ਕਿਹੜੇ ਵੇਲੇ ਜਪਣਾ।
ਦਹ ਦਾਇਆ ਸੌ, ਮੁਖੋਂ ਵਾਹਿਗੁਰੂ ਵਾਹਿਗੁਰੂ ਕਹੋ, ਨਾਮ ਕਿਹੜੇ ਵੇਲੇ ਜਪਣਾ।
ਭੋਲੀਏ ਜਿੰਦੇ ਨੀ, ਨਾਮ ਕਿਹੜੇ ਵੇਲੇ ਜਪਣਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰ, ਮੈਂ ਕਮਲਜੀਤ ਸਿੰਘ, ਇਹ ਮੇਰਾ ਬ੍ਰਦਰ ਆ, ਕੀਰਤਨ ਬਹੁਤ ਘੈਂਟ ਕਰਦਾ। ਮੇਰੇ ਭਰਾ ਸਪੋਰਟ ਕਰਿਓ, ਡਰਾਈਵਰ ਭਰਾ ਖਾਸ ਕਰਕੇ। ਧੰਨਵਾਦ ਵੀਰ ਜੀ।